ਰਵਿੰਦਰ ਝੰਜਲ ਜੀ ਤੇ ਹੋਰ ਜਿੰਨੇ ਵੀ ਅਲੱਗ-ਅਲੱਗ ਪਿੰਡਾਂ ਤੋਂ ਪੰਚ ਸਰਪੰਚ ਪਹੁੰਚੇ ਹਨ, ਪਿੰਡ ਕਾਲੇ ਵਾਲੇ ਲੱਲੀਆਂ ਤੋਂ ਸਰਪੰਚ ਸਾਹਿਬ ਤੇ ਪਿੰਡ ਦੇਣਵਾਲ ਖੁਰਦ ਤੋਂ ਸਰਪੰਚ ਸਾਹਿਬ ਤੇ ਹੋਰ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਪਹੁੰਚੇ ਹਨ, ਪੰਚ ਸਾਹਿਬਾਨ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਆਉਣ ਤੇ। ਸੋ ਮੈਂ ਇੱਕ ਜਿਹੜੀ ਗੱਲ ਕਹਿਣੀ ਚਾਹੁੰਦਾ ਆ ਕਿ ਸਾਡੇ ਨਗਰ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਇਕਜੁੱਟ ਹੋ ਕੇ ਅਸੀਂ ਜਿਹੜਾ ਇਹ ਛਿੰਝ ਮੇਲਾ ਕਰਾ ਰਹੇ ਹਾਂ ਮਾਲ ਪਸ਼ੂ ਦੀ ਤੰਦਰੁਸਤੀ ਵਾਸਤੇ। ਸੋ ਮੈਂ ਸਰਪੰਚ ਵਿਨੋਦ ਕੁਮਾਰ ਬਸੀ ਤੇ ਸਰਪੰਚ ਰਣਜੀਤ ਸਿੰਘ ਸੂਦ ਖੁਰਾਲਗੜ੍ਹ ਸਾਹਿਬ ਤੇ ਸਮੂਹ ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਆ। ਤੇ ਨਾਲ ਹੀ ਸਪੀਕਰ ਸਾਹਿਬ, ਸਾਡੇ ਪਿੰਡ ਦੀਆਂ ਦੋ ਤਿੰਨ ਮੰਗਾਂ ਹਨ, ਮੈਂ ਆਪ ਜੀ ਨੂੰ ਉਹਨਾਂ ਤੋਂ ਜਾਣੂ ਕਰਾਉਣਾ ਚਾਹੁੰਦਾ ਆ। ਸੋ ਉਹਨਾਂ ਦੀ ਜਿਹੜੀ ਵਿਸ਼ੇਸ਼ ਹੈ ਭੂਮਿਕਾ, ਉਹ ਸਾਡੇ ਸਰਪੰਚ ਸਾਹਿਬ ਰਣਜੀਤ ਸਿੰਘ ਜੀ ਸੂਦ ਦੱਸਣਗੇ। ਸੋ ਹੁਣ ਜਿਹੜਾ ਮੰਗ ਪੱਤਰ ਹੈ, ਉਹ ਸਰਪੰਚ ਸਾਹਿਬ ਰਣਜੀਤ ਸਿੰਘ ਜੀ ਸੂਦ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਸਪੀਕਰ ਸਾਹਿਬ ਤੇ ਨਾਲ ਉਹਨਾਂ ਦੇ ਜਿੰਨੀ ਵੀ ਲੀਡਰਸ਼ਿਪ ਪਹੁੰਚੀ ਹੈ, ਉਹਨਾਂ ਨੂੰ ਵੀ ਜੀ ਆਇਆਂ, welcome ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲੱਖ ਦਾ ਤੇ ਪੀਰ ਸੱਚੀ ਸਰਕਾਰ ਦਾ। ਉਹ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ। ਉਧਰ ਜਿੰਨੇ ਵੀ ਯਾਰ ਮਿੱਤਰ ਸੱਜਣ ਪੁੱਜੇ ਆ ਰਹੇ ਹੈ, ਨਵੇਂ ਸ਼ਹਿਰ ਵਾਲੇ ਭਰਾਵਾਂ ਦਾ ਵੀ ਧੰਨਵਾਦ ਕਰਦੇ ਆਪਾਂ। ਬਾਲੀ ਵੀ ਆ ਗਿਆ ਹੈ। ਧੰਨਵਾਦ ਵਿਸ਼ੇਸ਼ ਤੌਰ ਤੇ ਸੋਹਣੇ ਵੀਰ ਸਾਡੇ ਜਿੰਨੇ ਵੀ ਸਤਿਕਾਰਯੋਗ ਚਿਹਰੇ ਅੱਜ ਦੇ ਛਿੰਝ ਮੇਲੇ ਤੇ ਆਏ ਆ। ਪਰ ਉਧਰ ਉਹ ਮੁਕਾਬਲਾ ਮੁਕਾਬਲਾ ਉਹ ਬੱਲੇ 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 ਬੱਲੇ।
ਆ ਸਿਰੇ ਦੀ ਕੁਸ਼ਤੀ ਆ ਉੱਪਰਲੇ ਪਾਸੇ, ਆ ਰਾਮੇ ਵਾਲੀਆ ਸਹੀ ਆ, ਪਰ ਦੂਜੇ ਪਾਸੇ ਗਾਮਾ ਧੁਲੇਤਾ ਤੇ ਤੇਰੇ ਯਾਰ ਨੂੰ ਦੱਬਣੇ ਨੂੰ ਫਿਰਦੇ ਆ।
ਓਏ ਦੱਬਦਾ ਦੱਬਦਾ ਕਿੱਥੇ ਹੈ? ਆਹ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਚੋਟੀ ਦੀ ਕੁਸ਼ਤੀ ਚੱਲਦੀ ਹੋਈ ਹੈ। ਆਹ ਦੇਖਾਂਗੇ ਇੱਕ ਪਾਸੇ ਸਣੀ, ਦੂਜੇ ਪਾਸੇ ਰਾਮਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਸ ਮੰਚ ਤੇ ਛਿੰਝ ਵਿੱਚ ਮੇਲਾ ਦੰਗਲ ਮੰਚ ਤੇ ਪਹੁੰਚਣ ਤੇ ਸਰਦਾਰ ਜੈ ਕਿਸ਼ਨ ਸਿੰਘ ਜੀ ਰੌੜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਉਹਨਾਂ ਦੇ ਨਾਲ ਚਰਨਜੀਤ ਜੀ ਚੰਨੀ, ਬਾਕੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਉਹਨਾਂ ਸਾਰਿਆਂ ਦਾ ਮੈਂ ਆਪਣੀ ਗ੍ਰਾਮ ਪੰਚਾਇਤ ਖੁਰਾਲਗੜ੍ਹ ਸਾਹਿਬ ਤੇ ਬਸੀ ਬਸਤੀ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਆਪ ਜੀ ਦਾ ਇੱਥੇ ਆਉਣ ਤੇ ਜੀ ਆਇਆਂ ਆਖਦਾ ਹਾਂ। ਤੇ ਰੌੜੀ ਸਾਹਿਬ, ਤੁਹਾਡੇ ਅੱਗੇ ਬੇਨਤੀ ਇੱਕ ਕਰਨੀ ਹੈ, ਸਾਡੀਆਂ ਕੁਝ ਮੰਗਾਂ ਹਨ ਤੇ ਉਹ ਵੀ ਅੱਜ ਥੋੜਾ ਦੰਗਲ 'ਚ ਕਰ ਜਾਏ ਤਾਂ ਬੜੀ ਖੁਸ਼ੀ ਦੀ ਗੱਲ ਹੋਵੇਗੀ। ਪਿੰਡ ਬੜੇ ਡਿਸਪਲੇ ਵਿੱਚ ਰਿਪੇਅਰ ਦੀ ਲੋੜ ਹੈ, ਉਸ ਵਿੱਚ ਰਸੋਈ ਘਰ ਦੀ ਲੋੜ ਹੈ ਤੇ ਸਟਾਲ ਲਗਾਉਣ ਲਈ ਚੈਂਬਰ ਬਣਾਉਣ ਦੀ ਲੋੜ ਹੈ। ਉਹਦੇ ਲਈ ਸਾਨੂੰ ਘੱਟੋ ਘੱਟ ਪੰਦਰਾਂ ਲੱਖ ਰੁਪਇਆ ਮੁਹੱਈਆ ਜ਼ਰੂਰ ਕਰਵਾਇਓ।
ਲਓ ਜੀ, ਸਨੀ ਰਾਮੇ ਵਾਲੇ ਜਿੱਤ ਦਿੱਤੀ ਹੈ।
ਸਰਕਾਰੀ ਸਕੂਲ
ਤਾੜੀਆਂ ਵੀ ਉਹਨਾਂ ਨੂੰ ਮਾਰਦੇ ਸੋਹਣੇ ਬਾਪੂ।
ਸਰਕਾਰੀ ਸਕੂਲ ਸ੍ਰੀ ਖੁਰਾਲਗੜ੍ਹ ਸਾਹਿਬ ਦਾ ਨਾਮ ਪਿੰਡ ਦੇ ਸ਼ਹੀਦ ਤੇਲੂ ਰਾਮ ਦੇ ਨਾਮ ਰੱਖਣ ਦੀ ਕਿਰਪਾ ਕੀਤੀ ਜਾਵੇ ਅਤੇ।